ਜੀ।
ਟੁੱਟ ਜੂਗਾ?
ਨਹੀਂ ਟੁੱਟਦਾ।
ਟੁੱਟਦਾ ਨਹੀਂ?
ਨਹੀਂ ਟੁੱਟਦਾ।
ਇਹ ਲੈ ਬਾਈ, ਤੁਹਾਡੇ ਸਾਹਮਣੇ ਸਿੱਟਣ ਦਾ ਕਾਰਨ ਇਹ ਨਹੀਂ ਹੈਗਾ ਕਿ ਅਸੀਂ ਊਂ ਕਰਦੇ ਹਾਂ।
ਜੀ।
ਪਤਾ ਕੀ ਚੱਕਰ ਪੈਂਦਾ, ਕਿੰਨੇ ਤੋਂ ਹੋ ਜਾਂਦੇ ਪੱਲੇ ਇਹਦੇ?
ਸਟਾਰਟਿੰਗ ਆਪਣੀ ਪੱਲਾ 3000 ਤੋਂ ਸਟਾਰਟ ਹੋ ਜਾਂਦਾ।
ਮੰਨ ਰਹੇ ਹੋ, 3000 ਤੋਂ ਪੱਲਾ ਸ਼ੁਰੂ ਹੋ ਜਾਂਦਾ।
ਜੀ।
ਜਿਹੋ ਜਿਹਾ ਮਰਜ਼ੀ ਤੁਸੀਂ ਕਹੋਗੇ। ਔਰ ਇਹ ਵੀ ਗੱਲ ਨਹੀਂ ਹੈਗੀ ਕਿ ਤੇਰੇ ਤੱਕ ਦੀ ਕਿਚਨ ਹੈ, ਕਰੋ ਚੈੱਕ।
ਜੀ
ਹੁਣ ਇੰਨਾ ਕਹਿੰਦਾ ਬਾਈ, ਕਹਿੰਦਾ 3 ਲੱਖ ਰੁਪਏ ਵਾਲਾ ਕੰਮ ਆਪਾਂ 1.5-2 ਲੱਖ ਚ ਕਰਤਾ ਜੀ, ਹਨਾ?
ਜੀ।
ਲੈ ਬਾਈ,
ਵਿੱਚ HDHMR ਦਾ ਥੋੜ੍ਹਾ ਜਿਹਾ ਕੰਸੈਪਟ ਹੋਇਆ, ਜੰਮੂ ਕੈਲ ਦਾ ਹੋਇਆ, ਔਰ ਇਹ ਜੋ ਅੰਟੀਕ ਹੈਂਡਲ ਵਗੈਰਾ ਦਾ ਅਸੀਂ ਯੂਜ਼ ਕੀਤਾ, ਇਹ ਤੁਸੀਂ ਆਮ ਮਾਰਕੀਟ ਦੇ ਵਿੱਚ ਦੇਖੋਗੇ ਤਾਂ ਇਹ ਬਹੁਤ ਮਹਿੰਗੇ ਆ, ਕੋਸਟਲੀ ਆ।
ਹਾਂਜੀ, ਠੀਕ ਹੈ, ਹਾਂਜੀ, ਮਹਿੰਗੇ ਹੈਗੇ ਨੇ
ਸਾਡਾ ਡਾਇਰੈਕਟ ਕੰਪਨੀ ਨਾਲ ਟਾਈ ਅਪ ਆ, ਤਾਂ ਕਰਕੇ ਵਾਜਬ ਰੇਟ ਦੇ ਵਿੱਚ ਹੀ ਸਾਰਾ ਸਾਊਂਡ ਪ੍ਰੂਫ ਆ ਹਰੇਕ ਚੀਜ਼ ਨਾ, ਇਹ ਜੋ ਵੀ ਹੈ ਇਹ ਸਾਊਂਡ ਆਵਾਜ਼ ਨਹੀਂ ਕਰਦੇ।
ਤਾਂ ਹੀ ਇੱਕ ਆਵਾਜ਼ ਨਹੀਂ ਕਰਦੇ।
ਜਿਵੇਂ ਆਹ ਚੀਜ਼ ਹੋ ਗਈ ਹੈ ਨਾ, ਇਹ ਸਾਊਂਡ ਨਹੀਂ ਕਰੇਗੀ।
ਠੀਕ ਹੈ,
ਇਹ ਸੌਫਟ ਕਲੋਜ਼ ਵਾਲੇ ਆ, ਇਹ ਵੀ ਜਿਵੇਂ ਹੈਗਾ ਨਾ, ਇਹਨੂੰ ਕੱਢਾਂਗੇ ਆਪਾਂ, ਇਹ ਸੌਫਟ ਕਲੋਜ਼ ਆ ਸਾਰੇ, ਆਵਾਜ਼।
ਲਓ ਓਕੇ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰਿਆਂ ਵਾਸਤੇ ਬਈ ਰਾਤ ਨੂੰ ਵੀਡੀਓ ਬਣਾ ਰਿਹਾ ਸਿਰਫ ਆਪਣੇ ਭਰਾ ਦੇ ਸਦਕਾ। ਪੰਜਾਬ ਡੋਰ ਤੋਂ ਨੇ ਆਪਣੇ ਭਰਾ, ਤੁਸੀਂ ਮੇਰੀਆਂ ਪਹਿਲਾਂ ਵੀ ਵੀਡੀਓ ਦੇਖਿਆ ਹੋਣੀਆਂ। ਤੇ ਅੱਜ ਆਪਣੇ ਪਿੱਛੇ ਇੱਕ ਬਹੁਤ ਆਲੀਸ਼ਾਨ ਕੋਠੀ ਹੈ। ਇਹ ਕੋਠੀ ਦੇ ਵਿੱਚ ਮੈਨੂੰ ਲੱਗਦਾ ਵੀਰੇ ਦੂਰੋਂ ਦੂਰੋਂ ਬੰਦੇ ਆ ਰਹੇ ਨੇ, ਹਨਾ?
ਬਿਲਕੁਲ ਬਿਲਕੁਲ ਜੀ।
ਉਹਦਾ ਕਾਰਨ ਕੀ ਹੈ? ਸਿਰਫ ਆਪਣਾ ਭਰਾ। ਸਭ ਤੋਂ ਪਹਿਲਾਂ ਤਾਂ ਵੀਰੇ ਇੰਟਰੋਡਿਊਸ ਕਰ ਦਿਓ, ਆਪਣਾ ਕੰਮਕਾਰ ਕੀ ਹੈ ਤੇ ਕਿੱਥੇ ਪੈਂਦਾ ਐਡਰੈਸ।
ਆਪਣਾ ਪੰਜਾਬ ਡੋਰ ਹਾਊਸ ਆ ਜੀ, ਕੋਟਕਪੂਰਾ ਰੋਡ ਤੇ ਨੇੜੇ ਸ਼ਾਹੀ ਹਵੇਲੀ। ਆਪਣਾ ਸਾਰਾ ਇੰਟੀਰੀਅਰ ਦਾ, ਡੋਰਸ ਵਗੈਰਾ ਦਾ ਸਾਰਾ ਕੰਮ ਹੈ ਇਹਦਾ।
ਲੱਕੜ ਦਾ ਕੰਮ ਕਰਦੇ ਨੇ ਆਪਣੇ ਭਰਾ ਹੋਰ, ਭਾਵੇਂ ਡੋਰਸ ਦਾ ਕਰ ਲਓ, ਵਿੰਡੋ ਦਾ ਕਰ ਲਓ, ਕਿਚਨ ਦਾ ਕਰ ਲਓ, ਕੁਝ ਵੀ ਕਰ ਲਓ, ਹਨਾ?
ਜੀ ਜੀ
ਪਹਿਲਾਂ ਤੁਸੀਂ ਆਲਰੇਡੀ ਵੀਡੀਓ ਦੇਖਿਆ ਤੇ ਬਹੁਤ ਸਾਰੇ ਭਰਾਵਾਂ ਨੇ ਫੁੱਲ ਪਿਆਰ ਦਿੱਤਾ ਬਾਈ।
ਜੀ
ਤੇ ਆਹ ਕੋਠੀ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਤੇ ਦੂਰੋਂ ਆ ਕੇ ਲੋਕ ਨਾ ਕਈ ਵਾਰ ਪਤਾ ਕੀ ਚੱਕਰ ਪੈਂਦਾ, ਆਪਾਂ ਘਰ ਬਣਾ ਲੈਂਦੇ ਹੁੰਦੇ ਆ, ਘਰ ਦੇ ਵਿੱਚ ਹਮੇਸ਼ਾ ਆਪਾਂ ਇਹ ਚੀਜ਼ ਸੋਚਦੇ ਹੁੰਦੇ ਆ ਯਾਰ ਕਿਸੇ ਪਾਸੋਂ ਕੋਈ ਕਮੀ ਨਾ ਰਹਿ ਜੇ। ਜੇ ਮੈਂ ਤੁਹਾਨੂੰ ਇਹ ਗੱਲ ਕਹਾਂ ਕਿ ਵੀ ਜੇ ਤੁਹਾਡਾ ਲੱਕੜ ਦਾ ਕੰਮ ਲੱਖ ਰੁਪਏ ਦਾ ਜਾਂਦਾ, ਕਿਤੇ ਮਰਜ਼ੀ ਐਸਟੀਮੇਟ ਲਵਾ ਲਓ, ਉਹੀ ਕੰਮ ਆਪਣਾ ਭਰਾ ਸੇਮ ਸਾਰਾ ਕੁਝ ਲਾ ਕੇ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਰੁਪਈਆ 50,000 ਚ ਕਰ ਦਾਂਗੇ, ਵੀ ਅੱਧੋ ਅੱਧਾ ਫਰਕ ਆਪਣਾ ਪੈ ਜਾਂਦਾ।
ਜੀ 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 ਬਿਲਕੁਲ।
ਤਾਂ ਕਰਕੇ ਬਈ ਇਹ ਕੰਮ ਦੇ ਵਿੱਚ ਹੈਗੇ ਨੇ ਮਾਹਿਰ। ਹੁਣ ਆਹ ਕੋਠੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਇਹਨਾਂ ਨੇ ਕੰਮ ਕੀਤਾ ਔਰ ਪ੍ਰੋਪਰ ਕੁਆਲਿਟੀ ਕਿਹੋ ਜਿਹੀ ਰਹੀ ਹੈ, ਆਪਾਂ ਤੁਹਾਨੂੰ ਸਾਰਿਆਂ ਨੂੰ ਉਹ ਚੀਜ਼ ਜ਼ਰੂਰ ਦਿਖਾਵਾਂਗੇ। ਰੇਟ ਪ੍ਰਾਈਸ ਦੀ ਗੱਲ ਕਰਦੇ ਆਪਾਂ ਚੈਲੰਜ ਵੀ ਦੇ ਦਿੰਦੇ ਹੁੰਦੇ ਹਨਾ, ਜਾਏ ਹੁਣ ਕਸਟਮਰ ਜਿੱਥੇ ਜੀ ਕਰਦਾ।
ਜੀ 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 ਬਿਲਕੁਲ। ਜਿੱਥੇ ਬੱਲਾ ਟਰਾਈ ਕਰਕੇ ਆਏ, ਲਾਸਟ ਤੇ ਆਪਣੇ ਕੋਲੇ ਆਉਣਾ ਫਿਰ ਆਪਾਂ।
ਤੁਸੀਂ ਕਾਰੀਗਰ ਬੁਲਾਇਓ ਜੇ ਤੁਸੀਂ ਆਪਣੇ ਘਰੇ ਕੋਈ ਫਰਨੀਚਰ ਦਾ ਕੰਮ ਕਰਾਉਣਾ, ਕੋਈ ਵੀ ਕੱਪ ਬੋਰਡ, ਦਰਵਾਜ਼ੇ, ਰਸੋਈ, ਕੁਛ ਵੀ ਐਵਰੀਥਿੰਗ, ਤੁਸੀਂ ਆਪਣੇ ਘਰੇ 10 ਮਿਸਤਰੀ ਬੁਲਾਇਓ ਪਹਿਲਾਂ, ਉਹਨਾਂ ਤੋਂ ਲਵਾਇਓ ਐਸਟੀਮੇਟ। ਜ਼ਰੂਰੀ ਹੈ ਵੀਰੇ, ਕਿਉਂਕਿ ਇਹ ਚੀਜ਼ਾਂ ਤੁਹਾਨੂੰ ਫਿਰ ਫਰਕ ਦਾ ਪਤਾ ਲੱਗੂਗਾ। ਐਸਟੀਮੇਟ ਲਵਾਉਣ ਤੋਂ ਬਾਅਦ ਸਿਰਫ ਫੋਨ ਤੇ ਗੱਲ ਕਰ ਲਿਓ, ਬਾਈ ਸਾਡਾ ਇੰਨਾ ਕੁਛ ਹੈ। ਤੁਸੀਂ ਬਜਟ ਸੁਣ ਕੇ ਐਂ ਕਹੋਗੇ ਕਿ ਬਾਈ ਯਾਰ ਇੰਨਾ ਡਿਫਰੈਂਸ ਕਿਵੇਂ ਪੈ ਗਿਆ, ਹਨਾ ਜੀ, ਇਹਨਾਂ ਨੇ ਕੁਆਲਿਟੀ।
ਜੀ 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 ਬਿਲਕੁਲ।
ਹੁਣ ਜੇ ਗੱਲ ਕਰੋਗੇ ਕੰਮ ਕਿਹਾ, ਚੱਲੀਏ ਵੀਰੇ ਅੰਦਰਲੇ ਪਾਸੇ।
ਅੰਦਰ ਆ ਜਾਓ
ਲਓ ਬਾਈ ਆ ਜਾਓ ਬਾਈ, ਹੁਣ ਆਪਾਂ ਤੁਹਾਨੂੰ ਸਾਰਾ ਘਰ ਦਾ ਜਿੰਨਾ ਵੀ ਕੰਮ ਹੋਇਆ A to Z check ਕਰਵਾ ਦੇਣਾ ਜੀ।
ਜੀ।
ਕੱਲੀ ਕੱਲੀ ਚੀਜ਼ ਮੈਂ ਕਹਿੰਦਾ ਬਰੀਕੀ ਦੇ ਵਿੱਚ ਕੰਮ ਉਹ ਕਰਦੇ ਹਨਾ।
ਜੀ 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 ਮੇਨ ਡੋਰ ਤੋਂ ਸਟਾਰਟ ਕਰ।
ਲਓ ਜੀ, ਸਭ ਤੋਂ ਪਹਿਲਾਂ ਮੇਨ ਡੋਰ ਦਿਖਾਈਏ ਫਿਰ, ਜਿਹੜੀ ਸਭ ਤੋਂ ਜ਼ਿਆਦਾ ਮੇਨ ਚੀਜ਼ ਹੈ। ਗਲਾਸ ਲੁੱਕ ਦੇ ਵਿੱਚ ਲੱਗਿਆ, ਫਰੇਮ ਦੀ ਗੱਲ ਕਰੋਗੇ, ਲੱਕੜ ਕਿਹੜੀ ਇਸਤੇਮਾਲ ਕਰੀ ਆ ਘਰ ਦੇ ਵਿੱਚ ਆਪਾਂ ਗੱਲ ਕਰੀਏ।
ਇਹਦੇ ਵਿੱਚ ਇਹ ਜੰਮੂ ਕੈਲ ਦੀ ਫਰੇਮ ਬਣੀ ਹੋਈ ਹੈ, ਫਰੰਟ ਤੇ ਇਹਦਾ ਗਲਾਸ ਦੇ ਆਪਾਂ ਕੰਮ ਕੀਤਾ ਹੋਇਆ, ਅੰਦਰਲੇ ਪਾਸੇ ਸਾਰਾ ਮਤਲਬ ਕਿ ਜਿਹੜੀ ਲੁੱਕ ਹੈ ਇਹ ਸਾਗਵਾਨ ਨਾਲ ਹੀ ਲੱਗਦੀ ਹੈ, ਪਰ ਇਹ ਸਾਰਾ ਕੰਮ ਜਿਹੜਾ ਹੈ ਜੰਮੂ ਕੈਲ ਦੇ ਵਿੱਚ ਹੋਇਆ ਵੀ ਹੈ।
ਹਾਂਜੀ, ਗਲਾਸ ਦਾ ਕੰਮ ਕੀਤਾ। ਓਕੇ, ਵੈਰਾਈਟੀ ਬਹੁਤ ਜਾਂਦੀ ਲੱਕੜ ਦੇ ਨਾ, ਜੰਮੂ ਕੈਲ।
ਜੀ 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 ਜੀ
ਹੁਣ ਕਈਆਂ ਨੂੰ ਤਾਂ ਪਹਿਲੀ ਵਾਰ ਸੁਣਨਗੇ ਜੰਮੂ ਕੈਲ ਕੀ ਚੀਜ਼ ਹੈ ਬਈ ਯਾਰ।
ਜੀ ਜੀ
ਇਹਦੇ ਵਿੱਚ ਡੂੰਘਾਈ 'ਚ ਜਾਣਾ ਪੈਂਦਾ ਤੇ ਹੈਵੀ ਡੋਰ ਨੇ।
ਜੀ
ਹੁਣ ਆਹ ਲੁੱਕ ਕਰੋ ਚੈੱਕ ਬਾਈ। ਸਭ ਤੋਂ ਖਾਸ ਗੱਲ ਕੀ ਹੈ, ਤੁਸੀਂ ਲੱਕੜ ਕਸਟਮ ਵੀ ਕਰਾ ਸਕਦੇ ਹੋ ਆਪਣੇ ਭਰਾ ਕੋਲ, ਮਤਲਬ ਜਿਹੋ ਜਿਹਾ ਤੁਸੀਂ ਡਿਜ਼ਾਈਨ ਕਹੋਗੇ ਉਹਨਾਂ ਤੁਹਾਨੂੰ ਉਹੋ ਜਿਹਾ ਬਣਾ ਕੇ ਦੇ ਦੇਣਾ।
ਜੀ ਜੀ
ਤੇ ਇਹ ਵੀ ਸੇਮ ਲੱਕੜੀ ਲੱਗੀ ਆਪਣੀ।
ਜੀ। ਇਹਦੇ ਵਿੱਚ HDHMR ਦਾ ਥੋੜ੍ਹਾ ਜਿਹਾ ਕੰਸੈਪਟ ਹੋਇਆ, ਜੰਮੂ ਕੈਲ ਦਾ ਹੋਇਆ, ਔਰ ਇਹ ਜੋ ਅੰਟੀਕ ਹੈਂਡਲ ਵਗੈਰਾ ਦਾ ਅਸੀਂ ਯੂਜ਼ ਕੀਤਾ, ਇਹ ਤੁਸੀਂ ਆਮ ਮਾਰਕੀਟ ਦੇ ਵਿੱਚ ਦੇਖੋਗੇ ਤਾਂ ਇਹ ਬਹੁਤ ਮਹਿੰਗੇ ਆ, ਕੋਸਟਲੀ ਆ।
ਹਾਂਜੀ, ਠੀਕ ਹੈ। ਹਾਂਜੀ, ਮਹਿੰਗੇ ਹੈਗੇ ਨੇ,
ਸਾਡਾ ਡਾਇਰੈਕਟ ਕੰਪਨੀ ਨਾਲ ਟਾਈ ਅਪ ਆ, ਤਾਂ ਕਰਕੇ ਵਾਜਬ ਰੇਟ ਦੇ ਵਿੱਚ ਹੀ ਸਾਰਾ ਕੁਛ।
ਤਾਂ ਹੀ ਪੈਸੇ ਬਚਾ ਦੇਣਗੇ ਤੁਹਾਡੇ। ਸਿੱਧੀ ਜੀ ਗੱਲ ਦੱਸਾਂ ਤੁਹਾਨੂੰ ਮੈਂ, ਪੈਸੇ ਬਚਣਗੇ ਉੱਥੇ, ਕਿਉਂਕਿ ਜੇ ਤੁਸੀਂ ਆਪ ਲੈਣ ਲੱਗੇ ਯਾਰ, ਅੱਜ ਕੱਲ੍ਹ ਕਹਿੰਦੇ ਨੇ ਕਿ ਅਸੀਂ ਪੁਰਾਣੇ ਟ੍ਰੈਡੀਸ਼ਨਲ ਕਹਿ ਦਿੰਦੇ ਹਨਾ ਵੀ ਉਹ ਚੀਜ਼ਾਂ ਲੈਣੀਆਂ ਨੇ, ਕਲਾਸਿਕ ਆਪਾਂ ਵਰਡ ਕਹਿ ਦਿੰਦੇ।
ਜੀ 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 ਜੀ
ਹੁਣ ਜੇ ਤੁਸੀਂ ਆਪ ਪਰਚੇਜ਼, ਤੁਸੀਂ ਯਾਰ ਰੇਟ ਟਰਾਈ ਕਰ ਹੀ ਲਿਓ, ਮੈਂ ਤਾਂ ਕਹਿੰਦਾ ਹਨਾ।
ਜੀ ਰੇਟ ਟਰਾਈ ਕਰ ਲਓ। ਜੀ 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 ਜੀ
ਉਸ ਤੋਂ ਬਾਅਦ ਚੱਲੀ ਵੀਰੇ ਅੰਦਰ ਹੁਣ ਆਪਾਂ। ਲਓ ਵੀ ਡੋਰਸ ਡੂਰਸ, ਅੱਛਾ ਸਾਰਾ ਕੁਛ ਮਤਲਬ ਆ ਵੀ ਆਪਣਾ ਕੰਮ ਕੀਤਾ ਨਾ ਪ੍ਰੋਪਰ।
ਸਾਰਾ ਜੀ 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 ਸਾਰਾ।
ਲਓ ਵੀ ਆ ਜਾਓ ਕਰ ਬਾਈ।
ਉਸ ਤੋਂ ਬਾਅਦ ਪਹਿਲਾਂ ਆਪਾਂ ਇੱਧਰ ਦਿਖਾ ਦਈਏ, ਇਹ ਡਰਾਇੰਗ ਰੂਮ ਦਾ ਆਪਾਂ ਸਾਰਾ ਤਿਆਰ ਕੀਤਾ ਹੈ।
ਬਾਈ ਯਾਰ ਚੰਗਾ ਪੈਸਾ ਲਾਇਆ ਹੋਇਆ ਹਨਾ ਘਰੇ।
ਜੀ ਜੀ ਜੀ।
ਆ ਜਾਓ ਬਾਈ ਸਾਰੇ ਜਣੇ, ਆਪਾਂ ਦੇਖਾਂਗੇ ਚੰਗੇ ਤਰੀਕੇ ਦੇ ਨਾਲ। ਲਓ ਬਾਈ, ਅੱਛਾ ਇੱਥੇ ਕੀ ਕੀ ਕੰਮ ਕੀਤਾ ਹੋਇਆ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ।
ਇਹ ਸਾਰਾ ਜੋ ਵਾਲਸ ਦਾ ਕੰਮ ਹੋਇਆ, ਇਹ ਸਾਰਾ ਆਪਾਂ ਕੀਤਾ ਹੋਇਆ, ਇੰਟੀਰੀਅਰ ਦਾ ਸਾਰਾ ਕੀਤਾ ਹੋਇਆ ਜੀ।
ਆ ਇੰਟੀਰੀਅਰ ਦਾ ਵੀ ਕੀਤਾ ਆਪਾਂ ਨੇ। ਬੱਲੇ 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 ਬਾਈ, ਜੇ ਕੋਈ ਮੇਰਾ ਭਰਾ ਨਾ ਇੱਕ ਕੰਮ ਕਰ ਲਿਓ ਬਾਈ। ਹੁਣ ਆਹ ਜਿਹੜਾ ਮੋਲਡਿੰਗ ਵਾਲਾ ਚੱਲ ਪਿਆ ਅੱਜ ਕੱਲ੍ਹ ਹਨਾ, ਫੁੱਲ ਟ੍ਰੈਂਡ ਦੇ ਵਿੱਚ ਕੰਮ ਚੱਲ ਰਿਹਾ।
ਜੀ ਜੀ।
ਪਹਿਲਾਂ ਆਪਾਂ ਕੁਛ ਹੋਰ ਕਰਾ ਲੈਂਦੇ, ਹੁਣ ਨਾ ਇਹ ਜਿਹੜੀ ਹੁੰਦੀ ਇਹ ਲੱਕੜ ਦੀ ਤੇ ਨਹੀਂ ਕਿ ਦੂਸਰੀ ਹੈ ਨਾ, ਇਹ
ਨਹੀਂ, ਇਹ ਲੱਕੜ ਦੀ ਨਹੀਂ ਹੁੰਦੀ ਗੀ, ਇਹ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ।
UPVC ਬੋਲ ਦਿੰਦੇ ਨੇ ਉਹਨੂੰ ਸ਼ਾਇਦ ਮੈਨੂੰ ਲੱਗਦਾ।
ਜੀ ਜੀ ਜੀ। ਇਹਦਾ ਕੀ ਆ, ਇਹ ਕੋਸਟ ਵੀ ਘੱਟ ਆਉਂਦੀ ਆ, ਇਹਦੀ ਲੁੱਕ ਬਹੁਤ ਪਿਆਰੀ ਨਿਕਲ ਕੇ ਸਾਹਮਣੇ।
ਹਾਂ, ਫਿਨਿਸ਼ਿੰਗ ਵਧੀਆ ਰਹਿੰਦੀ ਇਹਦੀ
ਜੀ। ਹੁਣ ਤੁਸੀਂ ਇਹ ਸਾਰਾ ਦੇਖੋ, ਇਹ ਸਾਰਾ ਜਿਵੇਂ ਸਾਰੀ ਕੋਠੀ ਹੈ, ਇਹ ਕਲਾਸਿਕ ਲੁੱਕ ਦੇ ਵਿੱਚ ਬਣੀ ਹੈ।
ਕਲਾਸਿਕ ਲੁੱਕ ਦੇ ਵਿੱਚ।
ਜਿਹੜਾ ਅੰਦਰਲਾ ਇੰਟੀਰੀਅਰ ਸੀ ਉਹ ਵੀ ਕਲਾਸਿਕ ਲੁੱਕ ਦੇ ਵਿੱਚ ਹੀ ਦਿੱਤਾ ਹੈ।
ਠੀਕ ਹੈ ਜੀ,
ਠੀਕ ਹੈ, ਮਤਲਬ ਕਿ ਜੈਨੂਅਨ ਕੰਮ ਕੀਤਾ ਹੋਇਆ, ਥੋੜ੍ਹਾ ਥੋੜ੍ਹਾ ਕੰਬੀਨੇਸ਼ਨ ਕਰਕੇ ਵਧੀਆ ਲੁੱਕ ਦਿੱਤੀ ਹੋਈ ਹੈ ਇਹਦੇ ਵਿੱਚ, ਜਿਵੇਂ ਦੀ ਡਿਮਾਂਡ ਸੀਗੀ।
ਮਤਲਬ ਜਿਵੇਂ ਜਿਵੇਂ ਕਸਟਮਰ ਡਿਮਾਂਡ ਕਰੀ ਗਿਆ ਉਸ ਹਿਸਾਬ ਨਾਲ ਆਪਾਂ ਕਰੀ ਗਏ।
ਜੀ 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 ਜੀ
ਲਓ ਬਈ ਆਹ ਚੀਜ਼ ਚੈੱਕ ਕਰ ਲਓ। ਤੇ ਜਿਹੜਾ ਫਰੰਟ ਦਾ ਜਿਹੜਾ ਵੁਡਨ ਦਾ ਕੰਮ ਹੈ ਸਾਰਾ ਆਪਾਂ ਨੇ ਕੀਤਾ ਹਨਾ।
ਜੀ ਸਰ
ਲਓ ਬਈ ਚੱਲੀ ਜੀ ਅੰਦਰ, ਹੁਣ ਸਾਨੂੰ ਦਿਖਾਉਂਗੇ ਵੀ ਆਪਾਂ ਹੋਰ ਕਿਚਨ ਦਾ ਵੀ ਕੰਮ ਕੀਤਾ ਇੱਥੇ।
ਜੀ। ਕਿਚਨ ਦਾ ਆ ਗਿਆ, ਆ ਜਾਓ ਆ ਜਾਓ, ਕਿਚਨ ਦੇ ਵਿੱਚ ਲੈ ਕੇ ਚੱਲਦੇ ਹਾਂ।
ਸਭ ਤੋਂ ਪਹਿਲਾਂ ਡੋਰਸ ਚੈੱਕ ਕਰ ਲਓ ਇੱਕ ਵਾਰੀ ਸਾਰੇ। ਇੱਕ ਚੀਜ਼ ਹੋਰ ਕਹਿ ਦਿੰਦਾ ਮੈਂ, ਇੱਥੇ ਆਪਣੇ ਡੋਰਸ ਦੀ ਹਮੇਸ਼ਾ ਵਾਰੰਟੀ ਵੀ ਰਹਿੰਦੀ ਹੁੰਦੀ ਹੈ।
ਜੀ ਜੀ।
ਕਿੰਨੇ ਕੁ ਟਾਈਮ ਦੀ ਦੇ ਦਿੰਦੇ ਹੁੰਦੇ ਆਪਾਂ?
ਇਹ ਅਲੱਗ-ਅਲੱਗ ਆ, ਕਿਸੇ ਦੀ 5 ਸਾਲ ਦੀ, ਕਿਸੇ ਦੀ 10 ਸਾਲ ਦੀ ਹੈ, ਕਿਸੇ ਦੀ 15 ਸਾਲ ਦੀ ਹੈ, ਉਹ ਅਲੱਗ-ਅਲੱਗ ਉਸ ਕੰਸੈਪਟ ਦੇ ਹਿਸਾਬ ਨਾਲ।
ਠੀਕ ਹੈ, ਓਕੇ। ਲੈ ਬਾਈ ਜਿਹੜੇ ਬਾਈ ਕਿਚਨ ਦੇ ਭੁਲੇਖੇ ਜੇ ਕੱਢਣੇ ਨੇ ਹੈ, ਗੇੜਾ ਮਾਰ ਲਿਓ ਇੱਕ ਵਾਰੀ, ਕਰਾਉਂਦਾ ਬਾਈ ਦੇਖੋ ਤਸੱਲੀ ਹਨਾ ਯਾਰ ਭਰਾ ਯਾਰ।
ਇਹ ਕਿਤੇ ਜੀ ਇਹ ਦੇਖੋ, ਇਹ ਪੈਂਟਰੀ ਯੂਨਿਟ ਆ ਗਿਆ ਆਪਣਾ।
ਬੱਲੇ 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 ਬਾਈ, ਕਈਆਂ ਦੀ ਦੇਖ ਕੇ ਰੂਹ ਖੁਸ਼ ਹੋ ਜਾਊ ਬਾਈ ਯਾਰ, ਕਹਿੰਦਾ ਰਸੋਈ ਤਿਆਰ ਕਰਾਉਣੀ ਇਹਦੇ ਨਾਲ ਦੀ ਕਰਾਉਣੀ ਹੈ ਨਾ ਬਾਈ।
ਠੀਕ ਹੈ ਜੀ ਜੀ। ਉਸ ਤੋਂ ਬਾਅਦ ਆ ਗਿਆ ਆਪਣਾ ਜੀ, ਇਹ ਆ ਗਿਆ ਆਪਣਾ ਮੈਜਿਕ ਕਾਰਨਰ।
ਇਹ ਸਾਰਾ ਲੱਕੜ ਦੀ ਹੈ ਨਾ ਵੀਰੇ। ਓਕੇ ਜੀ,
ਠੀਕ ਹੈ,
ਕਿਸੇ ਸਲਾਹ ਦੇ ਦਿੰਦੇ ਕਿਸੇ ਨੇ ਕਿਚਨ ਦਾ, ਮਤਲਬ ਤੁਸੀਂ ਕੰਮ ਕੋਈ ਵੀ ਕਰਾ ਸਕਦੇ ਹੋ। ਇਹਨਾਂ ਉਰੇ ਤਾਂ ਕੰਪਲੀਟ ਕੰਮ ਦਿਖਾਉਣ ਦਾ ਤੁਹਾਨੂੰ ਮਕਸਦ ਕੀ ਹੈ ਕਿ ਤੁਸੀਂ ਇਹਨਾਂ ਦਾ ਕੰਮ ਦੇਖ ਸਕੋ।
ਜੀ ਜੀ
ਕੰਮ ਫਿਨਿਸ਼ਿੰਗ ਜ਼ਰੂਰੀ ਹੁੰਦੀ ਹੈ, ਹਨਾ? ਉਹ ਚੀਜ਼ ਮੈਟਰ ਕਰਦੀ ਹੁੰਦੀ ਕਿ ਡਰੋਲ ਡਰੂਲ ਸਾਰਾ ਕੁਛ। ਇਹ ਲੱਕੜ ਦੀ ਨੇ ਇਹ।
ਜੀ।
ਲੈ ਬਈ, ਆਹ ਚੀਜ਼ ਚੈੱਕ ਕਰੋ,
ਇਹ ਸਾਊਂਡ ਪ੍ਰੂਫ ਆ ਹਰੇਕ ਚੀਜ਼ ਨਾ, ਇਹ ਜੋ ਵੀ ਹੈ ਇਹ ਸਾਊਂਡ ਆਵਾਜ਼ ਨਹੀਂ ਕਰਦੇ।
ਆਵਾਜ਼ ਨਹੀਂ ਕਰਦੇ।
ਜਿਵੇਂ ਆਹ ਚੀਜ਼ ਹੋ ਗਈ ਹੈ ਨਾ, ਇਹ ਸਾਊਂਡ ਨਹੀਂ ਕਰੇਗੀ।
ਠੀਕ ਹੈ,
ਇਹ ਸੌਫਟ ਕਲੋਜ਼ ਵਾਲੇ ਆ, ਇਹ ਵੀ ਜਿਵੇਂ ਹੈਗਾ ਨਾ, ਇਹਨੂੰ ਕੱਢਾਂਗੇ ਆਪਾਂ, ਇਹ ਸੌਫਟ ਕਲੋਜ਼ ਆ ਸਾਰੇ, ਆਵਾਜ਼ ਨਹੀਂ ਆਏਗੀ ਬਿਲਕੁਲ ਇਹਨਾਂ ਦੇ।
ਲਓ ਓਕੇ, ਆਵਾਜ਼ ਨਹੀਂ ਆਉਂਦੀ, ਹਨਾ?
ਹਾਂਜੀ ਹਾਂਜੀ ਬਿਲਕੁਲ।
ਅੱਛਾ, ਇਹ ਇੱਕ ਜੇ ਆਪਾਂ ਕਿਚਨ ਦੀ ਗੱਲ ਕਰ, ਇਹ ਸਕੁਅਰ ਫੁੱਟ ਦਾ ਹਿਸਾਬ ਹੁੰਦਾ, ਕੀ ਹੁੰਦਾ ਇਹਦਾ ਲੱਕੜ ਦਾ ਤਾਂ?
ਇਹ ਸਕੁਅਰ ਫੁੱਟ ਦਾ ਹੀ ਜ਼ਿਆਦਾ ਹਿਸਾਬ ਹੁੰਦਾ ਇਹਦੇ ਵਿੱਚ ਵੀ ਕਸਟਮਰ ਦੀ ਡਿਮਾਂਡ ਕੀ ਹੈ, ਰਿਕੁਆਇਰਮੈਂਟ ਕੀ ਹੈ, ਮੇਨ ਉਹਦੇ 'ਤੇ ਡਿਪੈਂਡ ਕਰਦਾ ਵੀ ਕਸਟਮਰ ਨੇ ਪੈਂਟਰੀ ਯੂਨਿਟ ਲੈਣਾ, ਸ਼ਟਰ ਲੈਣਾ, ਮੈਜਿਕ ਕਾਰਨਰ ਲੈਣਾ, ਕਿਹੜੀ ਤੁਸੀਂ ਅਸੈਸਰੀ ਲੈਣੀ, ਉਹ 'ਤੇ ਜ਼ਿਆਦਾ ਡਿਪੈਂਡ ਕਰਦਾ।
ਲੱਕੜ ਕਿਹੋ ਜਿਹੀ ਵਰਤਣੀ ਉਹਨੇ। ਠੀਕ ਹੈ ਜੀ।
ਬਟ ਇਹਦੇ ਵਿੱਚ ਇਹ ਹੈ ਕਿ ਅਸੀਂ ਬਹੁਤ ਘੱਟ ਬਜਟ ਦੇ ਵਿੱਚ ਵਧੀਆ ਲਗਜ਼ਰੀ ਲੁੱਕ ਦੇ ਦਿੰਦੇ ਹਾਂ।
ਇੱਕ ਵਾਰੀ ਨਾ ਜੇ ਹੋ ਸਕੇ ਵਾਈਡ ਐਂਗਲ ਕਰਕੇ ਸਾਰੀ ਕਿਚਨ ਦਾ ਇੱਕ ਲੁੱਕ ਆਊਟ ਚੈੱਕ ਕਰਾ ਦੇ। ਇਹ ਸਾਰਾ ਕੰਮ ਕੀਤਾ ਆਪਣੇ ਭਰਾ ਨੇ, ਤੇ ਜਿਨ੍ਹਾਂ ਦੀ ਹੈਗੀ ਕੋਠੀ ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ, ਉਹਨਾਂ ਨੂੰ ਪੁੱਛ ਲਾਂਗੇ ਵੀ ਤੁਹਾਡੇ ਇਹਨਾਂ ਨੇ ਕਿੰਨੇ ਕੁ ਪੈਸੇ ਬਚਾਤੇ, ਤਾਂ ਤੁਹਾਨੂੰ ਆਈਡੀਆ ਹੋ ਜਾਏਗਾ।
ਜੀ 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 ਜੀ।
ਹੁਣ ਗੱਲ ਕਰੀਏ ਦਰਵਾਜ਼ਾ ਇੱਕ ਦਿਖਾ ਦਈਏ ਆਪਾਂ ਹੁਣ।
ਹਾਂਜੀ, ਦਰਵਾਜ਼ੇ ਆਪਾਂ ਹੁਣ।
ਕਈ ਵਾਰ ਕੀ ਹੁੰਦਾ, ਆਪਾਂ ਦਰਵਾਜ਼ਾ ਕਹਿ ਦਿੰਦੇ ਨੇ ਵੀ ਕੰਮ ਕਿਹੋ ਜਿਹਾ ਕਰਨ ਦੇ ਨੇ। ਮਿੱਤਰੋ, ਮੈਂ ਤਾਂ ਕਹਿੰਦਾ ਚਾਹੇ ਹਥੌੜਾ ਲੈ ਕੇ ਆ ਜਿਓ, ਆਪਾਂ ਸੱਟ ਕੇ ਵੀ ਦਿਖਾ ਦਾਂਗੇ ਆਪਾਂ ਉੱਥੇ ਜਾ ਕੇ, ਹਨਾ?
ਜੀ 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 ਜੀ
ਫੁੱਲ ਠੋਸ ਹੈ, ਇਹ ਨਹੀਂਗਾ ਵੀ ਹਿੱਲ ਜੂਗਾ ਦਰਵਾਜ਼ਾ, ਕਦੇ ਵੀ ਨਹੀਂ ਹੁੰਦਾ। ਮੋਟਾਈ ਚੈੱਕ ਕਰ ਲਓ ਤੁਹਾਡੇ ਸਾਹਮਣੇ।
ਜੀ
ਇਹ ਚੀਜ਼ ਜ਼ਰੂਰੀ ਥਿਕਨੈਸ ਵੀ, ਕਿਉਂਕਿ ਨਾ ਕਈ ਵਾਰ ਕਹਿੰਦਾ ਇਕੱਲਾ ਬੋਰਡ ਲਵਾਉਂਦੇ ਨੇ ਹਲਕਾ, ਠੀਕ ਹੈ, ਉਹ ਹਿੱਲ ਜੂਗਾ ਜਾਂ ਸਮੇਂ ਦੇ ਨਾਲ ਖਰਾਬ ਹੋ ਜੂਗਾ।
ਜੀ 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 ਜੀ।
ਇਹਦੀ ਚੈੱਕ ਕਰੋ ਮੋਟਾਈ ਕਿੰਨੀ ਹੈ, ਤੁਹਾਡੇ ਸਾਹਮਣੇ ਆ ਬਾਈ। ਲਓ ਬਾਈ। ਅੱਛਾ, ਇਸ ਤੋਂ ਇਲਾਵਾ ਹੋਰ ਆਪਣਾ ਕੀ ਕੰਮ ਹੈ ਉਰੇ?
ਉਸ ਤੋਂ ਬਾਅਦ ਅੰਦਰਲੇ ਪਾਸੇ ਆਪਾਂ ਰੂਮਸ ਵਗੈਰਾ ਦਾ ਦਿਖਾ ਦਿੰਦੇ ਹਾਂ, ਜਿਵੇਂ ਕਪਬੋਰਡ ਵਗੈਰਾ ਦਾ, ਟੀਵੀ ਪੈਨਲ ਵਗੈਰਾ ਦਾ ਸਾਰਾ ਕੰਮ ਹੈ ਜੀ।
ਹਾਂਜੀ। ਅੱਛਾ, ਉਹ ਵੀ ਆਪਾਂ ਨੇ ਸਾਰਾ ਬਣਾਇਆ ਹੈਗਾ, LED ਪੈਨਲ ਵਗੈਰਾ, ਹਨਾ?
ਉਹ LED ਉਹ ਆਪਾਂ ਦਿਖਾ ਦਿੰਦੇ ਹਾਂ ਸਾਹਮਣੇ।
ਆ ਜਾਓ ਬਾਈ। ਲਓ ਬਾਈ, ਕੋਠੀ ਬਾਈ ਵਧੀਆ ਬਣਾਈ ਹੋਈ ਹੈ ਬਾਈ ਨੇ ਆਪਣੇ ਨੇ, ਤੇ ਆਹ ਚੀਜ਼ਾਂ ਵੀ ਆਪਣੇ ਕੀਤੀਆਂ ਨੇਗੀਆਂ।
ਜੀ ਜੀ ਜੀ। ਇਹ ਸਾਰਾ ਇੱਧਰੋਂ ਟੀਵੀ ਪੈਨਲ ਵਗੈਰਾ ਦੇ।
ਲਓ ਬਾਈ, ਕਰ ਲਓ ਬਾਈ ਚੈੱਕ। ਅੱਛਾ, ਆਹ ਵੀ ਆਪਣਾ ਟੀਵੀ ਪੈਨਲ ਵੀ ਲੱਕੜ ਦੀ ਸਾਰਾ ਤਿਆਰ ਕਰਾਇਆ ਹੈ ਨਾ?
ਜੀ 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 ਸਰ।
ਟੀਵੀ ਵੱਡਾ ਲਾਇਆ ਬਾਈ, ਮਹਿੰਗਾ ਲਾਇਆ ਬਾਈ। ਲੈ ਬਾਈ, ਇੱਥੇ ਵੀ ਆਪਣੇ ਆ ਗਏ ਆਹ ਸਾਰੇ ਡਰੋਲ ਡਰੂਲ ਵਗੈਰਾ ਲੱਕੜ ਦਾ ਨਾ, A to Z।
ਜੀ ਜੀ।
ਲਓ ਬਾਈ,
ਉਸ ਤੋਂ ਬਾਅਦ ਅੰਦਰ ਆ ਜਾਓ, ਇੱਧਰਲੇ ਪਾਸੇ ਆਪਾਂ ਰੂਮ ਦੇ ਵਿੱਚ ਦਿਖਾ ਦਿੰਦੇ ਹਾਂ।
ਇੱਧਰ ਵਾਲਾ ਰੂਮ।
ਹਾਂਜੀ
ਲਓ ਬਾਈ, ਦਰਵਾਜ਼ੇ ਤਾਂ ਸਾਰੇ ਆਪਣੇ ਹੀ ਲੱਗੇ ਹੋਏ ਨੇ ਨਾ?
ਜੀ। ਤੁਸੀਂ ਆਹ ਲੋਕ ਵਗੈਰਾ ਦੇਖੋ ਨਾ, ਸਾਰੇ ਐਂਟੀਕ ਦੇ ਵਿੱਚ ਆ। ਮੈਂ ਮੇਨ ਫੋਕਸ ਇਹਨਾਂ 'ਤੇ ਕਿਉਂ ਕਰ ਰਿਹਾ, ਕਿਉਂਕਿ ਲੋਕ ਮਾਰਕੀਟ ਦੇ ਵਿੱਚ ਬਹੁਤ ਮਹਿੰਗੇ ਮਿਲਦੇ ਆ।
ਮਹਿੰਗੇ ਮਿਲਦੇ ਆ।
ਠੀਕ ਹੈ, ਆਪਣਾ ਜਿਵੇਂ ਕੰਪਨੀ ਨਾਲ ਡਾਇਰੈਕਟ ਟਾਈ ਅਪ ਹੁੰਦਾ, ਉਸ ਕਰਕੇ ਥੋੜ੍ਹਾ ਵਾਜਬ ਰੇਟ ਦੇ ਵਿੱਚ।
ਹਾਂ, ਮਾਰਜਨ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਉਹ ਪੈ ਜਾਂਦਾ ਹੈਗਾ।
ਜੀ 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 ਜੀ।
ਲਓ ਬਾਈ, ਇਹਦੇ 'ਚ ਜਿਹੜੀ ਦਰਵਾਜ਼ੇ ਦੇ ਇਹਨਾਂ ਵਿੱਚ ਜਿੰਨੇ ਆਪਣੇ ਅੰਦਰਲੇ ਪਾਸੇ ਲੱਗੇ ਨੇ, ਇਹਦੇ ਵਿੱਚ ਕਿਹੜੀ ਲੱਕੜ ਵਰਤੀ ਗਈ ਹੈ ਦਰਵਾਜ਼ਿਆਂ ਦੀ?
ਇਹਦੇ ਵਿੱਚ ਇਹ ਜੰਮੂ ਕਹਿ ਲਈਏ ਸਾਈਡ 'ਤੇ, ਫਰੰਟ 'ਤੇ ਆਪਾਂ ਸਨਮਾਈਕਾ ਯੂਜ਼ ਕੀਤਾ।
ਅੱਛਾ, ਇਹ ਵੀ ਠੀਕ ਹੈ, ਓਕੇ,
ਇਹ ਮਤਲਬ ਕਿ ਇਹ ਜਿਹੜਾ ਅੰਦਰਲੇ ਪਾਸੇ ਸਾਰਾ ਕੰਸੈਪਟ ਹੈ, ਇਹਨੂੰ ਆਪਾਂ ਪੋਲਿਸ਼ ਦੇ ਵਿੱਚ ਵੀ ਕਰ ਸਕਦੇ ਸੀਗੇ, ਕਿਉਂਕਿ ਕਸਟਮਰ ਦੀ ਇੰਨਾ ਕੁ ਬਜਟ ਹੈ ਕਿ ਉਹ ਪੋਲਿਸ਼ ਵਾਲੇ ਵੀ ਲਗਾ ਸਕਦੇ ਸੀਗੇ, ਬਟ ਵੀ ਜਿੱਥੇ ਖਰਚਾ ਬਚ ਸਕਦਾ ਸੀ ਆਪਾਂ ਉੱਥੇ ਬਚਾਇਆ।
ਹਾਂਜੀ, ਠੀਕ ਹੈ ਜੀ। ਬਾਕੀ ਸਨਮਾਈਕੇ ਦੀ ਲਾਈਫ ਵਧੀਆ ਹੈ,
ਲਾਈਫ ਵਧੀਆ, ਲੁੱਕ ਵੀ ਬਹੁਤ ਪਿਆਰੀ ਹੈ ਇਹਦੀ, ਪੋਲਿਸ਼ ਟਾਈਪ ਵਾਲੀ ਲੁੱਕ ਆ ਰਹੀ ਹੈ ਇਹਦੀ, ਮੈਂ ਕਿ ਵੈਸੇ ਹੀ ਵਧੀਆ ਚੀਜ਼ ਹੈਗੀ ਹੈ ਜੀ।
ਲੁੱਕ ਵੀ ਬਹੁਤ ਪਿਆਰੀ ਹੈ ਨਾ। ਠੀਕ ਹੈ ਜੀ। ਲਓ ਬਈ, ਆਹ ਚੈੱਕ ਕਰ ਲਓ, ਥੋੜ੍ਹਾ ਜਿਹਾ ਰੂਮ ਦਾ ਚੈੱਕ ਕਰ ਲਓ ਬਈ।
ਇੱਧਰਲੇ ਪਾਸੇ ਅੰਦਰ ਦਿਖਾਵਾਂਗੇ।
ਲਓ ਬਈ, ਅੱਛਾ, ਸਾਰੇ ਇੱਧਰਲੇ ਪਾਸੇ ਆਪਾਂ ਕਹਿ ਦਈਏ ਕਿ ਨਾ ਉਹ ਡਰੈਸਿੰਗ ਦੀ ਤਰ੍ਹਾਂ ਆ ਗਿਆ ਹਨਾ ਸਾਰਾ ਕੰਮ।
ਜੀ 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 ਜੀ।
ਲਓ ਬਾਈ,
ਇਹ ਆ ਮੋਲਡਿੰਗ ਵਗੈਰਾ ਚੈੱਕ ਕਰੋ ਆਹ ਜਿਵੇਂ।
ਲੈ ਵਾਈਡ ਐਂਗਲ ਤੇ ਕਰ ਦੇ ਇੱਕ ਵਾਰੀ।
ਚੱਕ ਬਾਈ, ਉਹ ਜਿਹੜੀਆਂ ਬਰੀਕੀ ਚੀਜ਼ਾਂ ਨਾ, ਮੋਲਡਿੰਗ ਮੂਲਡਿੰਗ ਸਾਰਾ ਕੁਝ ਚੈੱਕ ਕਰਾ ਦੇ। ਲੈ ਬਾਈ, ਅੱਛਾ, ਇਹ ਕੱਪ ਬੋਰਡ ਤਿਆਰ ਕਰਿਆ ਇੱਧਰਲੇ ਪਾਸੇ ਨਾ।
ਜੀ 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 ਇਹ ਬਾਹਰੋਂ ਮੋਲਡਿੰਗ ਚੈੱਕ ਕਰਵਾ ਦਿਓ।
ਅੱਛਾ, ਇਹ ਇਹਨੂੰ ਸਪੈਸ਼ਲ ਦਿੱਤੀ ਚੀਜ਼ ਆਈ। ਇੱਧਰਲੇ ਪਾਸੇ ਆ, ਤੈਨੂੰ ਇੱਕ ਚੀਜ਼ ਦਿਖਾਵਾਂ ਸਾਰਿਆਂ ਨੂੰ। ਇਹ ਵੀ ਯੂਨੀਕ ਜੀ ਆ ਨਾ ਦੇਖਿਆ ਜਾਵੇ ਜੀ।
ਜੀ ਜੀ ਇਹ ਮਤਲਬ ਕਿ ਇਹ ਲੁੱਕ ਨੂੰ ਹੋਰ ਨਿਖਾਰਦੀ ਹੈ, ਮੋਲਡਿੰਗ ਦਿੱਤੀ ਹੋਈ ਹੈ।
ਨਹੀਂ, ਆਪਾਂ ਕੱਲਾ ਆਹ ਛੱਡਦਾ, ਕੁਝ ਚੁਗਾਠ ਲੱਗੀ ਹੋਈ ਹੈ, ਪਰ ਇਹਨਾਂ ਚੁਗਾਠ ਨੂੰ ਕਵਰ ਵੀ ਕਰ ਲਿਆ, ਇਹਦੇ ਨਾਲ ਥੋੜਾ ਜਿਹਾ ਸੋਹਣਾ ਹੋਰ ਬਣਾਤਾ।
ਹਾਂ, ਚੁਗਾਠ ਤੇ ਇਹ ਕਵਰ ਕੀਤਾ ਮੋਲਡਿੰਗ ਨਾਲ ਜੀ।
ਇਹ ਵੀ ਆਪਾਂ ਨੇ ਬਣਾਈ ਹੈ ਨਾ।
ਜੀ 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 ਜੀ
ਲੈ ਬਾਈ, ਅੰਦਰਲੇ ਪਾਸੇ ਆ ਕੱਪ ਕੁੱਪ ਬੋਰਡ ਚੈੱਕ ਕਰ ਲਓ ਬਾਈ। ਆ ਸਾਰਾ ਕੁਝ A to Z ਆਪਾਂ ਨੇ ਕੀਤਾ ਹੋਇਆ ਜੀ, ਹਨਾ।
ਜੀ
ਆ ਲਓ ਜੀ, ਇਹਦੇ ਵਿੱਚ ਮੋਟਾ ਜਿਹਾ ਕੰਮ ਹੁੰਦਾ ਹੈਗਾ। ਆ ਜਾਓ, ਹੁਣ ਡਿਫਰੈਂਸ ਦਿਖਾਉਣਾ ਬਈ। ਕਈ ਵਾਰ ਕਰਾ ਦੇਣਗੇ ਕਿ ਬਈ ਕੰਪਨੀ ਇਹਨਾਂ ਦੀ ਡੋਰ ਬਣਾਉਣ ਵਾਲੀ, ਕਈ ਵਾਰ ਉਨੀ ਕੁ ਕਮੀ ਛੱਡ ਦਿੰਦੇ ਨੇ।
ਜੀ
ਹੁਣ ਇੱਥੇ ਦੋ ਸ਼ੀਟਾਂ ਸਨਮਾਈਕੇ ਦੇ ਲੱਗੀ ਹੋਈਆਂ ਨੇ, ਤੁਸੀਂ ਗੈਪ ਚੈੱਕ ਕਰੋ, ਗੈਪ ਮੇਨ ਜ਼ਿਆਦਾ ਹੈ। ਤੇ ਇੱਧਰਲੇ ਪਾਸੋਂ ਨਹੀਂ ਪਤਾ ਵੀਰੇ ਕੀ ਕਰਦੇ ਨੇ, ਬਹੁਤੇ ਕਹਿੰਦੇ ਨੇ ਕਿ ਯਾਰ ਚੱਲ ਨਮੇੜ ਕੰਮ ਚੱਲ ਚੱਲੀਏ।
ਜੀ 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 ਬਿਲਕੁਲ
ਇੱਥੇ ਵੀ ਅਲੱਗ ਤੋਂ ਕਟਿੰਗ ਕਰਕੇ ਪ੍ਰੋਪਰ ਤਰੀਕੇ ਨਾਲ ਪੇਸਟਿੰਗ ਹੈ ਨਾ, ਕੱਲਾ ਕੱਲਾ, ਮਤਲਬ ਇੱਕ ਇੱਕ ਚੀਜ਼ ਦਾ ਧਿਆਨ ਕਰਿਆ ਗਿਆ।
ਜੀ।
ਦੇਖ ਲਓ ਬਾਈ,
ਫਿਨਿਸ਼ਿੰਗ ਚੈੱਕ ਕਰੋ ਤੁਸੀਂ, ਮੇਨ ਕੰਮ ਹੁੰਦਾ ਕਿ ਲੁੱਕ ਨਿਕਲ ਕੇ ਲਾਸਟ ਤੇ ਕੀ ਆਉਂਦੀ ਹੈ।
ਮੇਨ ਫਿਨਿਸ਼ਿੰਗ ਹੈ ਬਾਈ। ਹਾਂ, ਉਹ ਚੀਜ਼ ਮੇਨ ਹੈ ਬਾਈ। ਬਾਕੀ ਆ ਕੰਮ ਕੁੰਮ ਬਾਈ ਹੋਰਾਂ ਦਾ ਬਾਈ ਮੂੰਹੋਂ ਚੀਜ਼ਾਂ ਬੋਲਦੀ ਹੁੰਦੀਆਂ ਨੇਗੀਆਂ।
ਜੀ ਜੀ
ਆਪਾਂ ਤੁਹਾਨੂੰ ਦਿਖਾਉਣ ਦਾ ਮਕਸਦ ਇਹ ਹੈ ਕਿਉਂਕਿ ਸਾਰਿਆਂ ਨੂੰ ਹੁਣ ਕਿਤੇ ਨਾ ਕਿਤੇ ਕਹਿੰਦਾ ਬਾਈ ਘਰ ਬਣਾਉਣ ਲੱਗਿਆਂਗੇ ਵੀ ਕਿੱਥੋਂ ਕੰਮ ਕਰਾਈਏ, ਕਿਵੇਂ ਨਹੀਂ। ਇੱਕ ਤਾਂ ਤੁਹਾਨੂੰ ਉਹੀ ਕੰਮ ਬਹੁਤ ਹੀ ਘੱਟ ਰੇਟ ਦੇ ਵਿੱਚ ਬਣ ਜੂਗਾ, ਇੱਕ ਕੰਮ ਤੁਸੀਂ ਆਪਾਂ ਤੁਹਾਨੂੰ ਬਰੀਕੀ ਦੇ ਵਿੱਚ ਚੈੱਕ ਕਰਾ ਹੀ ਰਹੇ ਹੈਗੇ।
ਜੀ ਜੀ।
ਲਓ ਬਾਈ, ਤੇ ਡੋਰਸ ਦਾ ਕੰਮ ਹੋ ਗਿਆ ਜੀ, ਕਿਚਨ ਦਾ ਕੰਮ ਹੋ ਗਿਆ, ਕੱਪ ਬੋਰਡ ਦਾ ਕੰਮ ਹੋ ਗਿਆ, ਆਹ ਚੀਜ਼।
ਉਸ ਤੋਂ ਬਾਅਦ ਇਹ ਟੀਵੀ ਪੈਨਲ ਵੀ ਦਿਖਾ ਦਿਓ ਬੈਕ ਸਾਈਡ।
ਅੱਛਾ, ਇਹ ਵੀ ਆਪਾਂ ਤਿਆਰ ਕਰਿਆ ਜੀ।
ਹਾਂਜੀ ਹਾਂਜੀ।
ਲੈ ਬਾਈ, ਅੱਛਾ, ਇਹਦੇ ਵਿੱਚ ਵੀ ਲੱਕੜੇ ਵਰਤੀ ਗਈ ਹੈ ਨਾ ਜੀ ਮਗਰਲੇ ਪਾਸੇ ਬੈਕ ਸਾਈਡ ਤੇ ਆਹ ਚੀਜ਼ ਜੀ।
ਇਹਦੇ ਵਿੱਚ ਲੂਅਰਸ ਦਾ ਕੰਮ ਹੈ ਜੀ। ਇਹ ਸਨਮਾਈਕਾ ਤਾਂ ਨੀਚੇ ਲੂਅਰਸ ਹੈ ਜੀ, ਇਹ ਸਾਰਾ ਲੂਅਰਸ ਦਾ ਕੰਮ ਹੈ।
ਓਕੇ ਜੀ, ਤੇ ਬਾਕੀ ਨਾਲ ਲੂਬਰ ਪਲੱਸ ਸਨਮਾਈਕੇ ਦਾ ਮੈਚਿੰਗ ਹੈਗਾ।
ਜੀ ਜੀ ਜੀ
ਆਹ ਲਓ ਬਈ, ਕਰ ਲਓ ਬਾਈ ਚੈੱਕ। ਲੈ ਬਾਈ, ਕਿਵੇਂ ਲੱਗੇ ਬਾਈ ਭਰਾ ਹੋਰਾਂ ਦਾ ਕੰਮ? ਤੇ ਹਾਂ, ਆਪਾਂ ਤੁਹਾਨੂੰ ਇਹਨਾਂ ਦੇ ਉੱਥੇ ਵੀ ਲੈ ਕੇ ਚੱਲਾਂਗੇ ਜਿੱਥੇ ਤਿਆਰ ਕਰਦੇ ਨੇ, ਤੁਹਾਨੂੰ ਦਿਖਾਵਾਂਗੇ ਵੀ ਹਾਂ ਕੱਲਾ ਕੰਪਨੀ ਕਹਿਣ ਨੂੰ ਨਹੀਂ ਹੈਗੀ, ਪੰਜਾਬ ਆਪਣਾ ਡੋਰਸ ਨਾ ਜੀ।
ਜੀ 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 ਜੀ
ਆਪਾਂ ਜਿੱਥੇ ਤਿਆਰ ਕਰਦੇ ਤੁਹਾਨੂੰ ਉੱਥੇ ਵੀ ਲੈ ਕੇ ਚੱਲਾਂਗੇ। ਇੱਕ ਕੋਠੀ ਆਪਣੀ ਹੋਰ ਆ, ਆਪਾਂ ਚੱਲੀਏ ਫਿਰ ਉੱਥੇ ਜੀ।
ਜੀ ਜੀ। ਚਲੋ ਜੀ, ਓਕੇ ਜੀ
ਆ ਜਾਓ ਵੀ, ਉੱਥੇ ਲੈ ਕੇ ਚੱਲਾਂਗੇ, ਉਸ ਤੋਂ ਬਾਅਦ ਆਪਾਂ ਸਿੱਧੇ ਚੱਲਾਂਗੇ ਕੰਪਨੀ 'ਚ ਜੀ। ਤੇ ਬਈ ਮਿੱਤਰੋ, ਆਹ ਹੈਗੀ ਆ ਦੂਜੀ ਕੋਠੀ ਜਿੱਥੇ ਬਈ ਆਪਣੇ ਭਰਾ ਹੋਰਾਂ ਦੀ ਕੰਪਨੀ ਨੇ ਕੰਮ ਕੀਤਾ। ਤੇ ਦਰਵਾਜ਼ਾ ਕਰ ਲਓ ਚੈੱਕ ਮਿੱਤਰੋ, ਮੈਂ ਕਹਿੰਦਾ ਲੈ ਮੁੱਕਾ ਮਾਰ ਕੇ ਦਿਖਾਵਾਂ, ਸਾਊਂਡ ਪ੍ਰੂਫ ਹੈ ਜੀ। ਹੈ ਸਾਡਾ ਦਰਵਾਜ਼ਾ ਕੋਈ ਤੋੜ ਕੇ ਦਿਖਾਵੇ ਹੈ ਸਿੱਧੀ ਜੀ।
ਜੀ। ਹਾਂ, ਇਹਦੇ ਵਿੱਚ ਇੱਕ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ। ਵੈਸੇ ਜਿਵੇਂ ਕਹਿੰਦੇ ਨੇ ਵੀ ਜਿਵੇਂ ਕੰਪਨੀ ਦਾ ਬੋਰਡ ਹੈ ਜਾਂ ਕੰਪਨੀ ਤੋਂ ਬਣਿਆ, ਉਹ ਨਹੀਂ, ਇਹਦੇ ਵਿੱਚ ਜਿਵੇਂ ਫਰੇਮ ਬਣਾ ਕੇ ਆਪ ਸਾਰਾ ਉਹ ਮੈਨੂਫੈਕਚਰ ਕੀਤਾ ਹੋਇਆ।
ਹਾਂ ਹਾਂ, ਅੱਛਾ, ਜੋ ਆ ਫਰੇਮਿੰਗ ਕੀਤੀ ਆਪਾਂ ਨੇ ਕੀਤੀ ਇਹ।
ਹਾਂ ਜੀ, ਨਹੀਂ ਅੰਦਰਲੀ ਸਾਈਡ ਵੀ ਜਿਵੇਂ ਇਹਦਾ ਇੰਨੀ ਫਰੇਮ ਲੱਗੀ ਹੋਈ ਹੈ 5 ਇੰਚੀ ਦੀ, ਵਿਚਾਲੇ ਸਪੋਰਟ, ਉੱਪਰ ਪਲਾਈ, ਫਿਰ ਸਨਮਾਈਕਾ ਲੱਗੇ, ਮਤਲਬ ਕਿ ਨਿੱਗਰ ਕੰਮ ਕੀਤਾ।
ਓਕੇ, ਹਾਂ ਲੱਗੀ ਹੋਈ ਹੈ ਜੀ। ਹਾਂਜੀ,
ਉਹ ਨਹੀਂ ਵੀ ਬੋਰਡ ਬਣੇ, ਨਹੀਂ ਨਹੀਂ ਨਹੀਂ, ਇਹ ਸਾਰਾ ਨਿੱਗਰ ਸਪੋਰਟਾਂ ਪਾ ਕੇ ਬਣਿਆ ਹੋਇਆ।
ਆ ਥੋਥਾ ਜਿਹਾ ਨਹੀਂ ਛੱਡਿਆ ਹੈਗਾ ਕੰਮ ਕੁਛ ਵੀ ਨਹੀਂ, ਬਸ ਅੰਦਰੋਂ ਵੀ ਹੈਗਾ ਵੀ ਹਾਂ ਹਨਾ ਫੁੱਲ।
ਜੀ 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 ਜੀ
ਤੇ ਸਾਰੇ ਘਰ ਦੇ ਦਰਵਾਜ਼ੇ ਵੀ ਆਪਾਂ ਨੇ ਲਗਾਏ ਨੇ ਹਨਾ।
ਜੀ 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 ਸਾਰੇ।
ਲਓ ਵੀ ਆ ਚੈੱਕ ਕਰ ਲਓ, ਇੱਕ ਦਾ ਦਰਵਾਜ਼ਾ ਤੁਹਾਨੂੰ ਇੱਧਰਲੇ ਰੂਮ ਦਾ ਵੀ ਚੈੱਕ ਕਰਾ ਦਿੰਦੇ ਆਪਾਂ। ਲਓ ਵੀ ਸਾਰੇ ਭਰਾ ਦੇਖ ਲਿਓ ਬਾਈ। ਅੱਛਾ, ਇਹਦੇ ਵਿੱਚ ਕੰਬੀਨੇਸ਼ਨ ਉਹਨਾਂ ਸੇਮ ਰੱਖਿਆ ਹਨਾ ਜੀ?
ਕਿਵੇਂ?
ਆਹ ਚੀਜ਼ ਜਿਵੇਂ ਉਹਦੇ ਨਾਲ ਮੈਚਿੰਗ ਕੀਤੇ ਨੇ ਸਾਰੇ ਦਰਵਾਜ਼ੇ ਤਾਂ।
ਹਾਂਜੀ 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 ਹਾਂਜੀ।
ਲਓ ਵੀ ਚੈੱਕ ਕਰ ਲਓ। ਹੁਣ ਆਪਾਂ ਤੁਹਾਨੂੰ ਇੱਕ ਵਾਰੀ, ਅੱਛਾ ਇਹ ਵੀ ਆਪਾਂ ਨੇ ਕਰੀ ਤਿਆਰ।
ਜੀ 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 ਜੀ
ਲਓ ਬਈ, ਇਹਦਾ ਵੀ ਆਪਣਾ ਪਰਮਾਤਮਾ ਦਾ ਘਰ ਕਹਿ ਸਕਦੇ ਆਪਾਂ। ਤੇ ਇਹਦੇ ਵਿੱਚ ਵੀ ਜੇ ਕਿਸੇ ਨੇ ਕਰਾਉਣਾ ਹੋਵੇ ਹਨਾ, ਤੇ ਆਪਾਂ ਇਹਦੇ ਤੇ ਵੀ ਕਰ ਦਿੰਦੇ ਹਾਂ ਲੁੱਕ ਵਗੈਰਾ ਤਿਆਰ।
ਜੀ। ਇਧਰ ਕਿਚਨ
ਤੇ ਆਹ ਆ ਗਈ ਮਿੱਤਰੋ ਕਿਚਨ, ਜੋ ਕਿ ਟੋਟਲੀ ਵੁਡਨ ਦੀ ਹੈ ਨਾ ਆਪਣੀ।
ਜੀ।
ਆ ਵੀ ਜੀ।
ਜੀ, ਇਹ ਪੈਂਟਰੀ ਸੈਕਸ਼ਨ ਆ ਗਿਆ ਜੀ।
ਓਕੇ, ਲੈ ਬਈ ਆ ਕਰੋ ਦਰਸ਼ਨ ਮਿੱਤਰੋ। ਲੈ ਬਈ
ਆਮ ਕਿਚਨ ਜੇ 3-4 ਲੱਖ ਦੇ ਬਜਟ ਦੇ ਵਿੱਚ ਬਣਦੀ ਹੈ ਨਾ, ਇਹ ਬਹੁਤ ਘੱਟ ਬਜਟ ਦੇ ਵਿੱਚ ਸੋਹਣੀ ਲੁੱਕ ਦੀ ਕਿਚਨ ਬਣੀ ਹੋਈ ਹੈ ਜੀ।
ਧਮਾਕਾ ਦੇ ਦਈਏ ਫਿਰ, ਹੈ ਕਿੰਨਾ ਖਰਚਾ ਹੈ?
ਦੇ ਦੇ ਦਿਓ। ਇਹਦੇ ਵਿੱਚ ਨੀਅਰ ਅਬਾਊਟ 1.5 ਤੋਂ 2 ਲੱਖ ਰੁਪਏ ਖਰਚਾ ਆਇਆ ਕਿਚਨ ਦੇ ਵਿੱਚ ਜੀ।
ਅੱਧੋ ਅੱਧ ਦਾ ਪੈ ਗਿਆ। ਇੰਨਾ ਕੁਛ ਕਰਾਉਣ ਦੇ ਬਾਵਜੂਦ ਵੀ ਥੱਲੜਲਾ ਸਾਰਾ ਪੋਰਸ਼ਨ ਭਰਿਆ ਪਿਆ, ਉੱਪਰ ਬਰਾਬਰ ਚ ਭਰਤਾ, ਆਹ ਨਾਲ ਦੇਤੀ, ਉੱਥੇ ਤੱਕ ਦੀ ਕਿਚਨ ਹੈ।
ਜੀ
ਲੈ ਚੈੱਕ ਕਰਾ ਦੇ, ਉੱਥੇ ਸਿਰੇ ਤੱਕ ਦੀ ਕਿਚਨ ਹੈ, ਕਰੋ ਚੈੱਕ।
ਜੀ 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 ਜੀ
ਹੁਣ ਇੰਨਾ ਕਹਿੰਦਾ ਬਾਈ, ਕਹਿੰਦਾ 3 ਲੱਖ ਰੁਪਏ ਵਾਲਾ ਕੰਮ ਆਪਾਂ 1.5-2 ਲੱਖ ਚ ਕਰਤਾ ਜੀ ਹਨਾ।
ਜੀ।
ਲੈ ਬਾਈ, ਆ ਜੈਕ ਜੁੱਕ ਵਧੀਆ ਲਾਉਣੇ ਜੀ ਆਪਾਂ ਹਨਾ।
ਬਿਲਕੁਲ ਬਿਲਕੁਲ, ਕੰਪਨੀ ਦੀ ਇਹਨਾਂ ਦੀ ਗਰੰਟੀ ਹੁੰਦੀ
ਕਿੰਨੇ ਕਈ ਦੀ ਸਾਲ ਦੇ ਹਿਸਾਬ ਨਾਲ ਹੀ ਹੁੰਦੀ ਹੋਣੀ ਇਹਦਾ ਜੀ, ਕਈ ਕਈ
ਜੀ, ਕਿਸੇ ਦੀ 3 ਸਾਲ ਦੀ, ਕਿਸੇ ਦੀ 5 ਸਾਲ ਦੀ, ਕਿਸੇ ਦੇ ਇਸ ਹਿਸਾਬ ਨਾਲ ਗਰੰਟੀ ਹੁੰਦੀ ਜੀ।
ਇਸ ਹਿਸਾਬ ਦੇ ਨਾਲ। ਬਾਕੀ ਜੋ ਡਿਪੈਂਡ ਕਰਦਾ ਜੀ ਕਸਟਮਰ ਨੇ ਕਿੰਨੇ ਸਾਲ ਦੀ ਵਾਲਾ ਕਰਾਉਣਾ ਹੈਗਾ।
ਜੀ ਜੀ ਜੀ। ਇਹ ਵੀ ਸਾਰੇ ਮਤਲਬ ਕਿ ਸੌਫਟ ਕਲੋਜ਼ ਹੈ ਸਾਰੇ ਜੀ।
ਲੈ ਇਹ ਵੀ ਸੌਫਟ ਕਲੋਜ਼ਰ ਨੇ, ਆਵਾਜ਼ ਵੂਜ ਨਹੀਂ ਕਰਦੇ ਮਿੱਤਰੋ, ਚੀਜ਼ਾਂ ਬਦਲ ਗਈਆਂ। ਲਓ ਬਈ ਆਹ ਚੀਜ਼ ਕਰ ਲਓ ਚੈੱਕ।
ਜੀ
ਆਹ ਸਿਰਫ ਤੁਹਾਨੂੰ ਆਪਾਂ ਦਿਖਾਉਣ ਦਾ ਮਕਸਦ ਇਹ ਹੁੰਦਾ ਤਾਂ ਜੋ ਤੁਹਾਨੂੰ ਫਿਨਿਸ਼ਿੰਗ ਦਾ ਹੀ ਪਤਾ ਲੱਗ ਸਕੇ। ਇੱਕ ਤਾਂ ਫਿਨਿਸ਼ਿੰਗ ਚੈੱਕ ਕਰ ਲਓ, ਸਾਰੇ ਜਿੰਨੇ ਵੀ ਡਰੋਲ ਨੇ ਕਿਸੇ 'ਚ ਕੋਈ ਉਹ ਵੀ ਨਹੀਂ ਹੈਗਾ ਕਿ ਫਾਲਤੂ ਗੈਪ ਹੋਊਗਾ।
ਜੀ ਜੀ
ਦੂਰੋਂ ਤੁਹਾਨੂੰ ਵੀਡੀਓ 'ਚ ਦਿਖ ਰਹੀ ਹੈ ਵੀ ਯਾਰ ਦਿੱਖ ਕਿੱਦਾਂ ਦੀ ਹੈ। ਕਈ ਵਾਰ ਕੀ ਹੁੰਦਾ ਇੱਥੇ ਗੈਪ ਵੱਧਦਾ ਹੀ, ਥੱਲੇ ਘੱਟ ਹੋ ਗਿਆ, ਪਰ ਆਪਣਾ ਉਹ ਕੰਮ ਨਹੀਂ, ਚਾਹੇ ਦਿਹਾੜੀ ਫਾਲਤੂ ਲੱਗ ਜਾਏ, ਆਪਾਂ ਕੰਮ ਅਗਲੇ ਨੂੰ 0-0 ਕਰਕੇ ਦੇਵਾਂਗੇ।
ਜੀ ਜੀ। ਨਹੀਂ ਨਹੀਂ, ਇੱਕੋ ਜਿਹਾ ਸੇਮ, ਬਿਲਕੁਲ ਸੇਮ ਜੀ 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 ਜੀ। ਬਿਲਕੁਲ ਬਿਲਕੁਲ
ਲੈ ਬਾਈ ਕਰ ਲਈ ਜੀ ਦਰਸ਼ਨ ਦੂਸਰੀ ਕੋਠੀ ਦੇ। ਹੁਣ ਆਪਾਂ ਚੱਲਦੇ ਹਾਂ ਆਪਣੇ ਭਰਾ ਹੋਰਾਂ ਦੇ ਜਿੱਥੇ ਵੀ ਮੈਨੂਫੈਕਚਰ ਹੁੰਦੀ ਹੈ, ਉੱਥੇ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ।
ਜੀ
ਵੈਰਾਈਟੀ ਬਹੁਤ ਜ਼ਿਆਦਾ ਪਈ ਹੈਗੀ।
ਜੀ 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 ਜੀ।
ਚੱਲੀਏ ਆਪਾਂ ਉੱਧਰ, ਆ ਜਾਓ ਜੀ।
ਬਿਲਕੁਲ
ਤੇ ਆਪਾਂ ਪਹੁੰਚ ਗਏ ਬਾਈ ਭਰਾ ਹੋਰ ਜਿੱਥੇ ਕਰਦੇ ਨੇ ਦਰਵਾਜ਼ੇ ਤਿਆਰ। ਤੇ ਆਹ ਵਾਲਾ ਜਿਹੜਾ ਸੈਕਸ਼ਨ ਹੈ ਇਹਦੇ ਵਿੱਚ ਨਾ ਕੁਛ ਕੁ ਡੈਮੋ ਪੀਸਿਸ ਪਏ ਨੇ, ਇਹਦੇ ਵਿੱਚ ਤੁਸੀਂ ਡਿਜ਼ਾਈਨ ਵੀ ਦੇਖ ਸਕਦੇ ਹੋ।
ਜੀ
ਮਤਲਬ ਬਹੁਤ ਸਾਰੇ ਹੁੰਦੇ ਨੇ ਵੈਸੇ ਤਾਂ, ਤੁਸੀਂ ਸੋਸ਼ਲ ਮੀਡੀਆ ਤੋਂ ਕਿਤੇ ਵੀ ਫੋਟੋ ਚੱਕ ਲਿਓ, ਚਾਹੇ ਉਹਦੇ ਨਾਲ ਤਿਆਰ ਕਰ ਲਓ, ਬਟ ਇੱਥੇ ਪਰਲੇ ਪਾਸੇ ਆਪਣੇ ਮਸ਼ੀਨਾਂ ਨਹੀਂ ਜਿੱਥੇ ਆਪਾਂ ਮੈਨੂਫੈਕਚਰ ਕਰਦੇ ਹਾਂ ਨਾ ਜੀ।
ਜੀ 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 ਜੀ
ਤੇ ਕੁਛ ਕੁ ਆਪਾਂ ਇਹਨਾਂ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਬਾਈ, ਕਿਸੇ ਆਪਣਾ ਨਾਲ ਜਿਹੇ ਜਿਹੀ ਮਰਜ਼ੀ ਲੱਕੜ ਤਿਆਰ ਕਰਨਾ, ਜਿਵੇਂ ਜਾਲੀ ਵਾਲੇ ਤਿਆਰ ਕਰਾਉਣੇ ਹੋਣ, ਜਿਹੋ ਜਿਹਾ ਮਰਜ਼ੀ ਆਪਾਂ ਨੂੰ ਲੁੱਕ ਦੇ ਦੇਣ, ਕੋਈ ਚੱਕਰ ਨਹੀਂ, ਜੋ ਮਰਜ਼ੀ ਦੇ ਦੇਣ ਬਾਈ।
ਜੀ ਜੀ। ਡਿਜ਼ਾਈਨ ਜੋ ਮਰਜ਼ੀ ਦੇ ਦੇਣ, ਨੈਟ ਤੋਂ ਜਾ ਕੇ ਦੇ ਦੇਣ ਜੀ।
ਆਹ ਦੇਖ ਲਓ, ਇਹ ਸਰਮੈਕੇ ਲੈ ਗਏ ਜੀ,
ਇਹ ਸਰਮਾਈਕੇ ਵਾਲਾ ਹੀ, ਇਹ ਪ੍ਰਿੰਟਡ ਸ਼ੀਟ ਹੈ, ਇਹ ਮਤਲਬ ਕਿ ਸਰਮਾਈਕੇ ਦੇ ਵਿੱਚ ਹੈ।
ਇਹ ਸਰਮੈਕੇ ਵਾਲੇ। ਹੁਣ ਅਸਲੀ ਡੈਮੋ ਗਿਰਦਾ ਜੀ, ਟੁੱਟ ਜੂਗਾ, ਟੁੱਟਦਾ ਨਹੀਂ ਇਹ।
ਜੀ। ਨਹੀਂ ਟੁੱਟਦਾ, ਨਹੀਂ ਟੁੱਟਦਾ
ਲੈ ਬਾਈ ਤੁਹਾਡੇ ਸਾਹਮਣੇ ਸਿੱਟਣ ਦਾ ਕਾਰਨ ਇਹ ਨਹੀਂ ਹੈਗਾ ਕਿ ਅਸੀਂ ਊਂ ਕਰਦੇ ਹਾਂ, ਪਤਾ ਕੀ ਚੱਕਰ ਪੈਂਦਾ, ਗੇਟ ਤਾਂ ਇੱਕ ਇਹੋ ਜਿਹੀ ਚੀਜ਼ ਆ ਮਿੱਤਰੋ, ਜੇ ਮੈਂ ਧੱਕਾ ਨਾ ਕਰਾਂ, ਠੀਕ ਹੈ, ਤਾਂ ਮੈਂ ਜ਼ਿਆਦਾ ਕਰ ਲਿਆ।
ਜੀ
ਹੁਣ ਘਰੇ ਆਪਾਂ ਚੀਜ਼ ਲਵਾਉਂਦੇ ਹਾਂ, ਉਹ ਖਿੰਡ ਜਾਂਦਾ ਹੈਗਾ। ਹੁਣ ਤੁਹਾਡੇ ਸਾਹਮਣੇ ਹੈ, ਜੇ ਤੁਸੀਂ ਹੋਰ ਕਹੋਗੇ ਮੈਂ ਹੋਰ ਵੀ ਸਿੱਟ ਦੂੰਗਾ।
ਜੀ
ਤੇ ਆ ਵੀ ਆ ਗਈ ਜੀ ਆਪਣੇ ਹਨਾ, ਜਿਹੜਾ ਆ ਵਿੱਚ ਡਿਜ਼ਾਈਨ ਪਿਆ ਹੋਇਆ ਇਹ ਬਾਅਦ ਦੇ ਵਿੱਚ ਪਏ ਹੋਏ ਨੇ ਜੀ ਆਪਣੇ।
ਜੀ। ਇਹ CNC ਦੇ ਡਿਜ਼ਾਈਨ ਪੈਂਦਾ ਜੀ ਸਾਰਾ।
ਅੱਛਾ ਜੀ,
ਡਿਜ਼ਾਈਨਿੰਗ ਤੁਸੀਂ ਜਿਵੇਂ ਦੀ ਮਰਜ਼ੀ ਕਰਵਾ ਸਕਦੇ ਹੋ, ਨੈਟ ਤੋਂ ਦੇਖ ਕੇ ਜਿਵੇਂ ਦੀ ਮਰਜ਼ੀ, CNC ਨਾਲ ਉਹੀ ਡਿਜ਼ਾਈਨ ਪੈ ਜਾਣਾ
ਓਕੇ, ਬਸ ਆਪਣਾ ਡਿਜ਼ਾਈਨ ਉਹਦੇ ਵਿੱਚ ਭਰ ਦੇਣਾ, ਮਸ਼ੀਨ ਨੇ ਉਰੇ ਉੱਭਰ ਕੇ ਦੇ ਦੇਣਾ ਹੈਗਾ।
ਜੀ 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 ਜੀ
ਲਾ ਵੀ ਕੁਛ ਕਾ ਪਿਆ। ਅੱਛਾ ਜੀ, ਆਹ ਚੀਜ਼ ਆ ਗਈ ਜੀ ਆਪਣੀ ਮੋਲਡਿੰਗ ਵਾਲੀ ਹਨਾ।
ਜੀ। ਇਹ ਪੇਂਟ ਦੇ ਵਿੱਚ, ਇਹ ਪੇਂਟ ਵਾਲਾ ਪੱਲਾ ਤਿਆਰ ਕੀਤਾ ਹੋਇਆ।
ਹਾਂਜੀ,
ਇਹ ਅੰਦਰ ਜਿਹੜਾ ਇਹ ਆਪਣਾ HDHMR ਦਾ ਕੰਮ ਆ ਇਹ ਜਿਹੜਾ, ਠੀਕ ਹੈ। ਸਾਈਡ ਤੇ ਇਹਦੀ ਜੰਮੂ ਕੈਲ ਦੀ ਫਰੇਮ ਲੱਗੀ ਹੋਈ ਆ।
ਠੀਕ ਆ, ਜੰਮੂ ਗੱਲ ਦੀ ਫਰੇਮ।
ਇਹ ਵੀ HDHMR ਆ, ਇਹ ਵੀ HDHMR ਆ। ਇਹ ਮਤਲਬ ਕਿ ਦਿਲੇ ਸਾਰੇ HDHMR ਦੇ ਆ, ਸਾਈਡ ਤੇ ਫਰੇਮ ਜਿਹੜੀ ਜੰਮੂ ਕੈਲ ਦੀ ਆ।
ਠੀਕ ਹੈ ਜੀ।
ਜੀ।
ਇੱਕ ਜੇ ਆਪਾਂ ਗੱਲ ਕਰੀਏ ਵੀ ਆਪਣਾ ਜਿਹੜਾ ਸਟਾਰਟਿੰਗ ਪ੍ਰਾਈਸ ਹੁੰਦਾ ਜੀ ਪੱਲੇ ਦਾ, ਰਿਕਾਰਡ ਪਹਿਲਾਂ ਵੀ ਤੋੜੇ ਤੇ ਹੁਣ ਵੀ ਤੋੜਦੇ ਨੇ, ਸਟਾਰਟਿੰਗ ਕਿੰਨੇ ਤੋਂ ਹੋ ਜਾਂਦੀ ਪੱਲਿਆਂ ਦੀ?
ਜੀ। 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 ਸਟਾਰਟਿੰਗ ਆਪਣੀ ਪੱਲਾ 3000 ਤੋਂ ਸਟਾਰਟ ਹੋ ਜਾਂਦਾ
ਮੰਨ ਰਹੇ ਹੋ, 3000 ਤੋਂ ਪੱਲਾ ਸ਼ੁਰੂ ਹੋ ਜਾਂਦਾ।
ਜੀ।
ਜਿਹੋ ਜਿਹਾ ਮਰਜ਼ੀ ਤੁਸੀਂ ਕਹੋਗੇ। ਔਰ ਇਹ ਵੀ ਗੱਲ ਨਹੀਂ ਹੈਗੀ ਕਿ ਉਰੇ 3000 ਦਾ, ਉਰੋਂ 3000 ਦਾ, ਜੇ ਉਹੀ ਪੱਲਾ ਤੁਸੀਂ ਬਾਜ਼ਾਰ 'ਚ ਲਓਗੇ, ਉਹ ਕਿਸੇ ਨੇ 6500, ਕਿਸੇ ਨੇ 7000, ਕਿਸੇ ਨੇ 8000, ਕਿਸੇ ਦਾ 10 ਮੰਗੀ ਜਾਂਦੇ ਆ, ਹਨਾ ਜੀ, ਸੇਮ ਚੀਜ਼ ਤੇ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਲੈ ਬਈ ਲਵੇ ਅੱਜ ਇੱਕ ਵਾਰੀ ਤੁਹਾਨੂੰ ਚੱਕਰ। ਅੱਛਾ, ਆਹ ਕੀ ਚੀਜ਼ ਆ ਗਈ ਜੀ ਫਿਰ ਆਪਣੀ?
ਇਹ ਵੀ HDHMR ਦਾ 3D work ਹੋਇਆ ਵੀ ਆ।
ਓਕੇ, 3D work ਹੋਇਆ।
ਇਹਦੀ ਫਰੇਮ ਜਿਹੜੀ ਇਹ ਸਾਗਵਾਨ ਦੀ ਲੱਗੀ ਹੋਈ ਹੈ, ਠੀਕ ਹੈ।
ਹਾਂਜੀ,
ਅੰਦਰ ਜਿਹੜਾ ਇਹ ਆ, ਇਹ HDHMR ਦਾ 3D concept ਤਿਆਰ ਹੋਇਆ ਵੀ ਹੈ ਜੀ।
ਆਹ ਚੀਜ਼ ਬੜੀ ਜ਼ਬਰਦਸਤ ਹੈ ਨਾ ਜੀ, ਜਿਵੇਂ ਹਨਾ ਪੂਰਾ ਅਗਲਾ ਕਹਿੰਦਾ ਕਿ ਯਾਰ ਮੈਨੇ ਯੂਨੀਕ ਜਿਹਾ ਬਣਾਉਣਾ, ਡਿਜ਼ਾਈਨ ਪੂਰਾ ਘੈਂਟ ਹੋਣਾ ਹੈ।
ਇਹ ਟ੍ਰੈਂਡਿੰਗ ਦੇ ਵਿੱਚ ਅੱਜ ਕੱਲ੍ਹ ਜੀ। ਜੀ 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 ਟ੍ਰੈਂਡਿੰਗ ਦੇ ਵਿੱਚ ਹੈ
ਆਹ ਕਰ ਲਓ ਚੈੱਕ ਮਿੱਤਰੋ, ਮੈਂ ਕਹਿੰਦਾ ਫਿਨਿਸ਼ਿੰਗ ਕਰ ਲਓ ਚੈੱਕ ਯਾਰ, ਹਨਾ।
ਜੀ, ਬਿਲਕੁਲ।
ਇਹਦਾ ਮਤਲਬ ਹੈਂਡ ਵਰਕ ਨੂੰ ਹੀ ਫੇਲ ਕਰਤਾ ਤੁਹਾਨੂੰ ਹੈ।
ਜੀ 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 ਬਿਲਕੁਲ।
ਲੈ ਬਾਈ, ਆਹ ਕਰੋ ਬਾਈ ਚੈੱਕ। ਅੱਛਾ, ਇਹਦੇ ਵਿੱਚ ਆਹ ਡਿਜ਼ਾਈਨ ਵੀ ਆ ਗਿਆ ਨਾ।
ਇਹ ਵੀ HDHMR ਦੇ ਵਿੱਚ ਹੈ
ਇਹ ਮੇਨ ਡੋਰ ਤੇ ਅੱਜ ਕੱਲ੍ਹ ਬੜਾ ਉਹ ਚੱਲ ਰਿਹਾ ਟ੍ਰੈਂਡ, ਹਨਾ, ਵੀ ਜਿਹੜਾ ਮੇਨ ਡੋਰ ਤੇ ਆਪਾਂ ਦੋ ਦਰਵਾਜ਼ੇ ਆ ਗਏ, ਤਾਂ ਤੁਸੀਂ ਮਤਲਬ ਕਿਹੋ ਜਿਹਾ ਮਰਜ਼ੀ ਡਿਜ਼ਾਈਨ ਕਹੋਗੇ ਉਹੋ ਜਿਹਾ ਇਹਦੇ ਨਾਲ ਦਾ ਪਾ ਕੇ ਦੇ ਦਾਂਗੇ।
ਜੀ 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 ਜੀ। ਇੱਕ ਆਹ ਚੀਜ਼ ਦੇਖੋ, ਇਹ ਟੀਕ ਪਲਾਈ ਦੇ ਵਿੱਚ ਤਿਆਰ ਹੋਈ, ਇਹ ਪੋਲਿਸ਼ ਵਾਲਾ।
ਆ ਕੁਛ। ਅੱਛਾ, ਇਹਦੇ ਉੱਤੇ ਸਰਮਾਇਕਾ ਨਹੀਂ ਹੈਗਾ?
ਇਹ ਸਨਮਾਈਕਾ ਨਹੀਂਗਾ, ਇਹ ਪੋਲਿਸ਼ ਵਾਲਾ। ਇਹਦੀ ਕਲੋਜ਼ ਕਰਕੇ ਮੈਂ ਕਹਿੰਦਾ ਵੀ ਆਪਾਂ ਥੋੜ੍ਹੀ ਦਿਖਾ ਦਈਏ ਇਹਦੀ ਫਿਨਿਸ਼ਿੰਗ ਜਾਂ ਇਹਦੀ ਪੋਲਿਸ਼ ਦਾ ਨਾ।
ਨਹੀਂ, ਮੈਨੂੰ ਭੁਲੇਖਾ ਪਈ ਜਾਂਦਾ ਸਰਮਾਇਕਾ ਲੱਗਿਆ ਹੋਇਆ ਹੈ।
ਨਹੀਂ ਨਹੀਂ ਨਹੀਂ, ਪੋਲਿਸ਼ ਹੈ, ਪੋਲਿਸ਼ ਦਾ ਹੈ ਪੋਲ ਜੀ,
ਪਾਲਿਸ਼ ਕੀਤੀ ਹੋਈ ਹੈ, ਇੰਨੀ ਕੁ ਸਫਾਈ। ਬੱਲੇ ਬੱਲੇ ਯਾਰ। ਬਈ ਯਾਰ ਪਤਾ ਕੀ ਚੱਕਰ ਆ, ਦੇਖੋ ਆਪਾਂ ਹੁਣ ਖੜੇ ਆ ਉਰੇ ਲਾਈਵ, ਮੈਂ ਜਿਵੇਂ ਹੱਥ ਮਾਰਿਆ, ਮੈਂ ਇਹਨੂੰ ਪਹਿਲਾਂ ਲੱਗਿਆ ਭੁਲੇਖਾ ਪਿਆ, ਮੈਂ ਤਾਂ ਹੀ ਵਾਰ-ਵਾਰ ਪੁੱਛ ਰਿਹਾ ਸੀਗਾ, ਪਰ ਤਾਂ ਤੁਹਾਨੂੰ ਫੀਲ ਨਹੀਂ ਹੋਊਗਾ ਮਿੱਤਰੋ ਵੀ ਚੀਜ਼ ਕੀ ਹੈ ਇਹ, ਵੀ ਪਾਲਿਸ਼ ਆਪਣੀ 00 ਫਿਗਰ ਦੇ ਵਿੱਚ ਕੀਤੀ ਹੋਈ ਆ ਬਾਈ।
ਪੋਲਿਸ਼ ਜੀ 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 ਜੀ
ਲੈ ਤੇ ਕੁਛ ਕੁ ਡੈਮੋ ਪੀਸਸ ਆ ਪਏ ਨੇ, ਜੇ ਕਿਸੇ ਆਪਣੇ ਭਰਾ ਨੂੰ ਥੋੜ੍ਹਾ ਜਿਹਾ ਇਹ ਰਿਲੀਜੀਅਸ ਦੇ ਰਿਲੇਟਡ ਬਣਾਉਣਾ ਤਾਂ ਉਹ ਵੀ ਬਣ ਜਾਂਦਾ ਹੈਗਾ, ਡਿਜ਼ਾਈਨ ਜਿਹੋ ਜਿਹਾ ਮਰਜ਼ੀ ਕਹੋਗੇ ਉਹ ਬਣ ਜੂਗਾ।
ਜੀ ਜੀ ਜੀ
ਅੱਛਾ, ਇਹਦੇ ਵਿੱਚ ਆਪਾਂ ਨੇ ਪਾਤੀ ਜੀ ਗੋਲਡਨ ਸਲੀਵ ਹੈ ਥੋੜ੍ਹਾ ਜਿਹਾ ਹੋਰ।
ਜੀ ਜੀ। ਡਿਜ਼ਾਈਨ ਜਿਵੇਂ ਦਾ ਕਸਟਮਰ ਕਹੂਗਾ, ਕੋਈ ਪੱਤੀ ਪਾਉਣੀ ਹੈ, ਕੋਈ ਗਰੂਪ ਪਾਉਣਾ ਨਾ, ਹਰੇਕ ਤਰ੍ਹਾਂ ਦਾ ਉਵੇਂ ਦਾ ਡਿਜ਼ਾਈਨ ਤਿਆਰ ਕਰਦੇ ਹਾਂ
ਲੈ ਇੱਕ ਵਾਰੀ ਉਹ ਸਿਰੇ ਤੱਕ ਝਾਤੀ ਜੀ ਮਰਾ ਦੇ, ਤੇ ਜਿੰਨੇ ਭਰਾ ਦੇਖ ਰਹੇ ਨੇ ਉਹ ਡੈਮੋ ਪੀਸਸ ਪਏ ਨੇ ਕਿ ਤੁਸੀਂ ਕਿਹੋ ਜਿਹਾ ਮਰਜ਼ੀ ਸਾਈਜ਼ ਦਾ ਤਿਆਰ ਕਰਾ ਸਕਦੇ ਹੋ ਜੀ।
ਜੀ। ਜੀ
ਬਾਕੀ ਇਹਨਾਂ ਦੀ ਬਾਹਰੋਂ ਲੋਕੇਸ਼ਨ ਦਿਖਾ ਦਾਂਗੇ ਬਈ, ਜੇ ਤੁਸੀਂ ਉਰੇ ਆਉਣਾ ਉਰੇ ਆ ਜਾਓ, ਕੋਈ ਚੱਕਰ ਨਹੀਂ, ਟਾਈਮ ਕੱਢ ਕੇ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰੋ, ਭਰਾ ਹੋਰ ਤੁਹਾਡੇ ਘਰੇ ਆ ਜਾਣਗੇ ਨਾ, ਮੇਜ਼ਰਮੈਂਟ ਕਰ ਲੈਣਗੇ, ਆਪਾਂ ਸਾਰਾ ਕੁਝ ਕਰਵਾ ਦਾਂਗੇ।
ਜੀ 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 ਜੀ।
ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ ਜੀ।
ਓਕੇ, thank you.